ਰੈਡੀ ਜੀ ਦਾ ਖੰਸਾ ਰੈਡੀ ਜੀ ਦੇ ਫਤੇ ਅੱਜ ਬੜਾ ਮਨ ਨੂੰ ਦੁੱਖ ਲੱਗਾ ਜਦੋਂ ਇਹ ਖਬਰ ਸੁਣ ਨੂੰ ਮਿਲੀ ਕਿ ਪੰਜਾਬ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਇੱਕ ਪਾਸੇ ਤਾਂ ਕਿਸਾਨ ਆਗੂ ਕੇਂਦਰ ਸਰਕਾਰ ਦੀ ਟੀਮ ਦੇ ਨਾਲ ਗੱਲਬਾਤ ਕਰਨ ਵਾਸਤੇ ਚੰਡੀਗੜ੍ਹ ਆਏ ਸਨ ਚਾਹੇ ਉਹਨਾਂ ਦੀ ਗਲਪਾਲਤ ਬੇਸਿਕਾ ਨਿਕਲੀ ਪਰ ਉਸ ਦੇ باوجود ਵੀ ਜੋ ਕੇਂਦਰ ਦੇ ਖੇਤੀ ਮੰਤਰੀ ਨੇ ਅਖਿਆ ਹੈ ਕਿ ਬਹੁਤ ਚੰਗੇ ਮਹੌਲ ਵਿੱਚ ਗਲਪਾਲਤ ਹੋਈ ਪਰ ਇਹਦਾ ਅਜੇ ਕੋਈ ਸਿੱਟਾ ਨਹੀਂ ਨਿਕਲ ਸਕਿਆ ਲੇਕਿਨ ਸਾਨੂੰ ਇਹ ਸਮਝ ਆਈ ਕਿ ਪੰਜਾਬ ਸਰਕਾਰ ਨੂੰ ਐਦਾਂ ਦਾ ਧੱਕਾ ਕਰਨ ਦੀ ਲੋੜ ਸੀ ਜਮਹੂਰੀਅਤ ਦਕਤਲ ਕਿਉਂ ਨਾਲ ਕੀਤਾ ਤੇ ਕਿਸਾਨਾਂ ਨੂੰ ਗ੍ਰਿਫਤਾਰ ਕਰਦੇ ਨਾਲ ਨਾਲ ਉਹਨਾਂ ਨੇ ਸ਼ੰਗੂ ਬਾਰਡਰ ਤੇ ਜਿਹੜਾ ਖਨਾਰੀ ਬਾਰਡਰ ਹੈ ਉੱਥੇ ਜਿੰਨੇ ਵੀ ਮੋਰਚੇ ਲੱਗੇ ਸੀ ਉਹਨਾਂ ਨੂੰ ਜ਼ਬਰਦਸਤਾਇਆ ਗਿਆ ਹਜੇ ਤੱਕ ਵੀ ਅਜੇ ਤੱਕ ਵੀ ਹੁਣ ਤੱਕ ਵੀ ਉਹ ਜਿਹੜਾ ਟੋਹਨ ਦਾ سلسلہ ਚੱਲ ਰਿਹਾ ਹੈ ਇਹ ਬਹੁਤ ਵੱਡਾ ਤਕੜਾ ਕੀਤਾ ਕਿਸਾਨਾਂ ਦੇ ਨਾਲ ਤੇ ਕਿਸਾਨੀ ਲੋਕਾਂ ਨਾਲ ਪੰਜਾਬ ਸਰਕਾਰ ਨੇ ਇਹਦੇ ਪਿੱਛੇ ਕੇਂਦਰ ਸਰਕਾਰ ਦਾ ਕੀ ਰੋਲ ਆ ਉਹਨਾਂ ਨੇ ਦਿਨਾਂ ਚ ਸਾਹਮਣੇ ਆ ਰਿਹਾ ਹੈ ਜੇਕਰ ਇਕੱਲਕਾ ਤੁਹਾਨੂੰ ਜੇ ਆਪਾਂ ਫਰਕ ਦੇਖਦੇ ਆ ਕਿ ਜਦੋਂ ਕਿਸਾਨ ਬੈਠੇ ਸੰ ਸਿਮੂ ਬਾਰਡਰ ਤੇ ਟਿਕਰੀ ਬਾਰਡਰ ਤੇ ਜਾਂ ਹੋਰ ਦੂਸਰੇ ਬਾਰਡਰਸ ਦੇ ਉੱਪਰ ਉਦੋਂ ਉੱਤੇ ਕੇਂਦਰ ਸਰਕਾਰ ਚੌਂਗੀ ਹੋਈ ਵੀ ਉਹਨਾਂ ਨੇ ਧੱਕਾ ਨਹੀਂ ਕੀਤਾ ਸੀ ਕਿਸਾਨਾਂ ਦੇ ਨਾਲ ਨਾ ਹੀ ਉਹਨਾਂ ਨੇ ਮੋਰਚੇ ਦਾਟੇ ਸੀਗੇ ਤੋ ਬਹੁਤ ਵੱਡਾ ਜ਼ਰੂਰ ਕੀਤਾ ਪੰਜਾਬ ਸਰਕਾਰ ਨੇ ਇਹਦਾ ਹੱਲ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨਾਲ ਬੈਠ ਕੇ ਕਿਸਾਨਾਂ ਨੂੰ ਮਨਾ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਇਹਦਾ ਹੱਲ ਕੱਢਣਾ ਚਾਹੀਦਾ ਸੀ ਐਨੀ ਟਕਰਾਅ ਵਿੱਚ ਆ ਕੇ ਪਹਿਲਾਂ ਇਹਨਾਂ ਲੰਬਾ ਸਮਾਂ ਉਹਨਾਂ ਨੇ ਲੋਲ ਚਾਇਆ ਉੱਥੇ ਵੀ ਦਿੱਲੀ ਦੇ ਬਾਹਰ ਵਿੱਚ ਵੀ ਆਪਣੇ ਇਹਨੇ ਮਹੀਨੇ ਅंदोलਨ ਚੱਲਿਆ ਤੇ ਬਾਅਦ ਵਿੱਚ ਚਲੋ ਅੰਦੋਲਨ ਸਮਾਪਤ ਹੋ ਗਿਆ ਇੱਥੇ ਵੀ ਅੰਦੋਲਨ ਚੱਲ ਰਿਹਾ ਸੀ ਚਾਹੇ ਠੀਕਿਆ ਲੋਕਾਂ ਬੜੀ ਮੁਸ਼ਕਲ ਹੰਦੀ ਸੀ ਆਵਾਜ਼ਾਂ ਵਿੱਚ ਵਪਾਰ ਨੂੰ ਇਹ ਮੁਸ਼ਕਲ ਆ ਰਹੀ ਹੈ ਸਰ ਇਹ ਗੱਲ ਤਾਂ ਆਪ ਮੰਨਦੇ ਆ ਇਹਦਾ ਹੱਲ ਛੋਣਾ ਚਾਹੀਦਾ ਸੀ ਕਰਕੇ ਵਿਚਾਰ ਤਾਂ ਦੋਨੇ ਪਾਸੇ ਪੰਜਾਬ ਦਾ ਹੋ ਰਿਹਾ ਪਰ ਜਿਵੇਂ ਅੱਜ ਉਹਨਾਂ ਨੇ ਧੱਕੇ ਦੇ ਨਾਲ ਜਾਂ ਉਹਨਾਂ ਕਿਸਾਨਾਂ ਨੂੰ ਗੁਮਰਾਹ ਕਰਕੇ ਉਹਨਾਂ ਦੇ ਨਾਲ بے ਬੁਸ਼ਰਤੀ ਕਰਕੇ ਉਹਨਾਂ ਨੂੰ ਫੜਿਆ ਇਹ ਬਹੁਤ ਹੀ ਮੰਦ ਭਗਾਇਆ ਤੇ ਬਹੁਤ ਮਾਰਾ ਕੀਤਾ ਪੰਜਾਬ ਸਰਕਾਰ ਨੇ ਇਹਦੇ ਕੋ ਚੰਗੇ ਸਿੱਤੇ ਨਹੀਂ ਨਿਕਲ ਗਏ ਇੱਕ ਹੋਰ ਬੜੀ ਅਫਸੋਸ ਵਾਲੀ ਖਬਰ ਹੈ ਜਿੱਤੇ ਕਿ ਪੰਜਾਬੀਆਂ ਦੇ ਨਾਲ ਤੇ ਖਾਸ ਤੌਰ ਸਿੱਖਿਆ ਦੇ ਨਾਲ ਬੜੀ ਬਦਸੂਤੀ ਕੀਤੀ ਗਈ ਮਰਛੇ ਨੂੰ ਬਹੁਤ ਸਾਰੇ ਆਪਣੇ ਪੰਜਾਬੀ ਲੋਕ ਜਾਣਦੇ ਨੇ ਸਿੱਖ ਲੋਕ ਜਾਣਦੇ ਨੇ ਤੇ ਆਪਾਂ ਇੱਕ ਸਾਊਤ ਦੇਸ਼ ਦੇ ਨਾਗਰਿਕ ਆ। ਇਸ ਆਪਣੇ ਦੇਸ਼ ਵਿੱਚ ਆਪਾਂ ਨੂੰ ਆਪਣੀ ਧਾਰਮਿਕ ਆਜ਼ਾਦੀ ਹੈ ਤੇ ਆਪਾਂ ਨੂੰ ਆਪਣੀ ਜਿਹੜੀ ਸੋਚ ਨੂੰ ਪੰਗਤ ਕਰਨ ਵਾਸਤੇ ਕੋਈ ਵੀ ਆਪਾਂ ਨੂੰ ਰੋਕ ਨਹੀਂ ਸਕਦਾ। ਚਾਹੇ ਆਪਣਾ ਕੋਈ ਤਰਲ ਚੇਨ ਹੋਵੇ ਆਪਣਾ ਕੋਈ ਧਾਰਮਿਕ ਨਿਸ਼ਾਨ ਹੋਵੇ ਆਪਾਂ ਉਹਦਾ ਪੰਚਾਵਾ ਬੜੇ ਖੁੱਲੇ ਆਂ ਬਿਨੋਧ ਖੋਫ ਤੋਂ ਕਰ ਸਕਦੇ ਆ ਲੇਕਿਨ ਇਹਨਾਂ ਧਾਰਮਿਕ ਚਿੰਨ੍ਹਾਂ ਨੂੰ ਲੈ ਕੇ ਖਾਲਸਾ ਪੰਥ ਦੇ ਵਿਸ਼ੇਸ਼ ਤੌਰ ਤੇ ਜਿਹੜੇ ਧਾਰਮਿਕ ਅੰਸ਼ਾਨ ਸਾਹਿਬ ਹਨ ਜਾਂ ਕੋਈ ਵੀ ਸ਼ਗਲ ਚਿੰਨ੍ਹ ਅਗਰ ਉਸ ਦੇ ਨਾਲ ਨਫ਼ਰਤ ਦੀ ਭਾਵਨਾ ਨੂੰ ਰੱਖਦੇ ਮੁਖ ਰੱਖਦੇ ਹੋਏ ਉਸ ਸਾਡੇ ਖਾਲਸਾ ਪੰਥ ਦਾ ਜਿਹੜਾ ਜਿੰਦਗੀ ਹੈ ਸਾਡਾ ਜਿਹੜਾ ਆਪਣਾ ਖਾਲਸਾ ਪੰਥ ਦੀ ਜਿਹੜੀ ਪਹਚਾਣ ਹੈ ਉਹ ਉਹਦੇ ਨਾਲ ਤੁਸੀਂ ਇਦਾਂ ਦੀ ਭਾਉਲਾ ਰੱਖੇ ਤੇ ਤੁਸੀਂ ਆਪਣੇ ਸੂਬਿਆਂ ਵਿੱਚ ਧੱਕਾ ਕਰੋਗੇ ਜਾਂ ਤੁਸੀਂ ਕਾਨੂੰਨ ਆਪਣੇ ਸਾਹਮਣੇ ਲਾਓਗੇ ਤੇ ਇਸ ਤੋਂ ਮੌਲੀਦਮਪੁਰ ਹੋ ਨਹੀਂ ਸਕਦੀ ਇੱਕ ਲੋਕਤੰਤਰਿਕ ਦੇਸ਼ ਵਾਸਤੇ ਤੇ ਨਾਗਰਿਕਾਂ ਵਾਸਤੇ ਪੰਜਾਬ ਵਿੱਚ ਵੀ ਸਾਰੇ ਹੀ ਸੂਬਿਆਂ ਦੇ ਲੋਕ ਇਕੱਲੇ ਦਾ ਬੜਾ ਪਿਆਰ ਬੜਾ ਭਾਈਚਾਰਾ ਬੜੀ ਸਾਹਜਾ ਬੜੀ ਸਲਪ ਆਮਲਾਇਆ ਸਤਿਕਾਰ ਕਰਦੇ ਆ ਪੰਜਾਬੀ ਆਪਾਂ ਸਾਰਿਆਂ ਦਾ ਐਵੇਂ ਜਿਹੇ ਪੰਜਾਬੀ ਬਾਹਰ ਦੇ ਸ਼ਹਿਰਾਂ 'ਚ ਜਾ ਕੇ ਆਪਣੀ ਕਿਰਤ ਕਰਦੇ ਆ ਕੰਮ ਕਰਦੇ ਆ ਉੱਥੇ ਬੜੇ ਮਾਣ ਸਤਿਕਾਰ ਨਾਲ ਰਹਿੰਦੇ ਆ ਲੇਖੋ ਇਹ ਆਪਣਾ ਦੇਸ਼ ਆ ਸਾਰਿਆਂ ਦਾ ਜੇ ਕੋਈ ਘਹਾੜਾ ਨੂੰ ਜਾਂਦਾ ਆ ਕੋਈ ਘੁੰਮਣ ਜਾਂਦਾ ਆ ਕਿਤੇ ਕੋਈ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾਂਦਾ ਆ ਆਪਣੇ ਆਪਣੇ ਉਹ ਧਾਰਮਿਕ ਚਿੰਨ੍ਹ ਨਾਲ ਲੈ ਕੇ ਜਾਂਦੇ ਨੇ ਇਹ ਸਭੀ ਧਾਰਮਿਕ ਆਜ਼ਾਦੀ ਦਾ ਪ੍ਰਤੀਕ ਆ ਲੇਕਿਨ ਅਸੀਂ ਮੰਨ ਕਰਦੇ ਆ ਇਮਰਜੈਂਟ ਗਵਰਨਮੈਂਟ ਹੋਵੇ ਤੇ ਸੈਕੰਡ ਗਵਰਨਮੈਂਟ ਹੋਵੇ ਕੇਂਦਰ ਸਰਕਾਰ ਇਹਦੇ ਵਿੱਚ ਵੀ ਡੱਗਣ ਦੇਵੇ ਕਿ ਇਦਾਂ ਦਾ ਜਿਹੜਾ ਸਲੂਬ ਜਾਂ ਇਦਾਂ ਦੀ ਭਾਵਨਾ ਕਦੀ ਵੀ ਕਿਸੇ ਵੀ ਸੂਬੇ ਵਿੱਚ ਵਧਣੀ ਨਹੀਂ ਚਾਹੀਦੀ ਦੂਸਰੇ ਧਰਮਾਂ ਦੇ ਵਿਰੋਧੀਆਂ ਦੂਸਰੇ ਸੂਬਿਆਂ ਦੇ ਲੋਕਾਂ ਦੇ ਵਿਰੋਧ ਇਹ ਆਪਣੀ ਜਿਹੜੀ ਰਾਸ਼ਟਰੀਤ ਵਿੱਚ ਰਹੇਗਾ ਸੋ ਇਹ ਬੜੀਆਂ ਜਿਹੜੀਆਂ ਮਾੜੀਆਂ ਘਟਨਾਵਾਂ ਬਪਣੀਆਂ ਨੇ ਖਾਸਕਰ ਪੰਜਾਬੀਆਂ ਦੇ ਨਾਲ ਇਹਨਾਂ ਸਾਰੀਆਂ ਗੜਬੜਾਂ ਨੂੰ ਅਸੀਂ ਲਿੰਦਾ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ